Amritsar ਦੇ court complex ਵਿੱਚ ਖੜੀਆਂ ਇਹ ਔਰਤਾਂ ਅਤੇ ਇਹਨਾਂ ਦੇ ਹੱਥਾਂ ਦੇ ਉੱਪਰ ਲੱਗਿਆ ਖੂਨ, ਸੱਟਾਂ ਸ਼ਰੇਆਮ ਗਵਾਹੀ ਭਰਦੇ ਨੇ ਕਿ ਇਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ ਹੈ। ਇਹ ਮਾਰਕੁੱਟ ਕਿਸੇ ਹੋਰ ਨੇ ਨਹੀਂ ਬਲਕਿ Amritsar ਦੇ ਪੀਓ ਸਟਾਫ ਨੇ ਕੀਤੀ ਹੈ। ਪੀੜਤਾ ਔਰਤਾਂ ਮੁਤਾਬਕ ਉਹ ਆਪਣੇ ਰਿਸ਼ਤੇਦਾਰ ਹਰੀਸ਼ ਦੇ ਨਾਲ ਕੋਰਟ ਵਿੱਚ ਆਈਆਂ ਸਨ। ਉਹਨਾਂ ਨੂੰ ਨਹੀਂ ਪਤਾ ਸੀ ਕਿ ਹਰੀਸ਼ ਕੋਰਟ ਵੱਲੋਂ ਭਗੌੜਾ ਹੈ। ਜਿਵੇਂ ਹੀ ਉਹ ਕੋਰਟ ਵਿੱਚ ਪਹੁੰਚੇ ਤਾਂ ਪੀਓ ਸਟਾਫ ਹਰੀਸ਼ ਨੂੰ ਫੜਨ ਲਈ ਆ ਗਏ। ਜਦੋਂ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਰਾਜੀਨਾਮਾ ਹੋ ਚੁੱਕਿਆ ਹੈ ਤਾਂ ਪੁਲਿਸ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਧੱਕਾ ਮੁੱਕੀ ਕਰਨ ਲੱਗੀ। ਇਸੇ ਦੌਰਾਨ ਹੀ ਪੁਲਿਸ ਨੇ ਔਰਤਾਂ ਦੇ ਨਾਲ ਨਾ ਸਿਰਫ ਮਾਰਕੁੱਟ ਕੀਤੀ ਬਲਕਿ ਉਹਨਾਂ ਨੂੰ ਸ਼ਰੇਆਮ ਥੱਪੜ ਵੀ ਜੜ ਦਿੱਤੇ।
ਮੇਰਾ ਭਣੇਵਾਂ ਆਇਆ ਜੰਮੂ, ਉਹਨਾਂ ਨੇ ਮਤਲਬ ਇੱਥੇ ਪੇਸ਼ ਕਰਾਉਣ ਲਈ ਲਿਆਂਦਾ ਤੇ ਉਹਨਾਂ ਨੇ ਇਹਨਾਂ ਨੂੰ ਪਤਾ ਨਹੀਂ ਕਿਹਨਾਂ ਨੇ ਫੋਨ ਕਰਤਾ ਹੈਗਾ ਵੀ ਇਹ ਪੀਓ ਬੰਦਾ ਆਇਆ, ਇਹਨਾਂ ਨੂੰ ਅਰੈਸਟ ਕਰੋ। ਤੇ ਉਹ ਇਹਨਾਂ ਨੇ ਆ ਕੇ ਤੇ ਉਹ ਬੰਦੇ ਨੂੰ ਫੜਨ ਦਾ ਤੇ ਇਹ ਆਖਿਆ, ਭਾਜੀ ਗੱਲ ਤੇ ਦੱਸੋ, ਇਹ ਤਾਂ ਬੰਦਾ ਆਪ ਹੀ ਲੈ ਕੇ ਤੁਹਾਡੇ ਕੋਲ ਆਏ ਪੇਸ਼ ਕਰਾਉਣ ਲਈ, ਤੁਸੀਂ ਇਸ ਤਰ੍ਹਾਂ ਥੋੜ੍ਹਾ ਕਰ ਸਕਦੇ ਜੋ। ਤੇ ਇਹਨਾਂ ਨੇ ਧੂ ਖਿੱਚ ਕੇ ਮੁੰਡੇ ਦੇ ਚਪੇੜਾ ਚਪੂੜਾ ਮਾਰ ਲਿਆ ਪਏ ਗਾੜੀ ਹੋਏ ਤੇ ਸਾਨੂੰ ਵੀ ਇਹਨਾਂ ਨੇ ਧੂ ਖਿੱਚ ਸਾਡੀ ਵਿੱਚੇ ਕੀਤੀ, ਸਾਨੂੰ ਚਪੇੜਾ ਮਾਰੀਆਂ। ਫਿਰ ਮੈਨੂੰ ਚ- ਮਾਰ ਕੇ ਧੱਕਾ ਤੇ ਇਹਨਾਂ ਨੇ ਕੰਧ ਉੱਪਰ ਸੁੱਟਤਾ। ਫਿਰ ਇਹਨਾਂ ਨੇ ਇੱਕ ਜਿਹੜਾ ਥਾਣੇਦਾਰ, ਉਹਨੇ ਮੇਰਾ ਫੜ ਕੇ ਸ- ਕਮੀਜ਼ ਕਰਕੇ ਤੇ ਪਾੜਤਾ ਤੇ ਇੱਕ ਆਹ ਜਿਹੜਾ ਦੂਸਰਾ ਜਿਹੜਾ ਵਾਈਟ ਸ਼ਰਟ ਵਾਲਾ, ਉਹਨੇ ਫੜ ਕੇ ਤੇ ਮੇਰਾ ਸਾਰੀਆਂ ਫੜ ਕੇ ਚੂੜੀਆਂ ਬਾਹਾਂ। ਹਾਂਜੀ ਹਾਂਜੀ, ਨਹੀਂ, ਵਾਈਟ ਵਾਈਟ ਸ਼ਰਟ ਵਾਲਾ, ਹਾਂਜੀ।
ਸਾਡਾ ਕੋਈ ਝਗੜਾ ਹੋਇਆ ਸੀ ਪਹਿਲੇ ਕਾਫੀ ਦੇਰ ਦਾ ਜੀ। ਉਹਦੇ ਵਿੱਚ ਨਾ ਜੀ ਆਪਣਾ ਸਾਡਾ ਕੰਪਰੋਮਾਈਜ਼ ਡੀਡ ਹੋ ਗਿਆ, ਕੰਪਰੋਮਾਈਜ਼ ਹੋ ਗਏ ਤੇ ਅੱਜ ਉਹ ਮੁੰਡੇ ਦੀ ਗਵਾਹੀ ਗਈ, ਆਪਾਂ ਗਵਾਹੀ ਦੇਣ ਵਾਸਤੇ ਇੱਥੇ ਆਏ ਹਾਂ। ਮੁੰਡੇ ਨੂੰ ਦੂਜੇ ਨਾਲ ਲੈ ਕੇ ਗਵਾਹੀ ਦੇਣ ਵਾਸਤੇ। ਕਿਸੇ ਨੇ ਜੀ ਫੋਨ ਕਰਤਾ ਜੀ ਪੁਲਿਸ ਵਾਲੇ ਨੂੰ ਜੀ, ਸਾਨੂੰ ਪਤਾ ਨਹੀਂ ਆਇਆ ਕਿੱਥੋਂ ਆਏ, ਕਿੱਥੋਂ ਨਹੀਂ ਆਏ, ਤੇ ਸਿਵਲ ਵਿੱਚ ਆਏ ਜੀ। ਸਾਡੇ ਮੁੰਡੇ ਨੂੰ ਉਹਦੇ ਖਿੱਚ ਧੂ ਕਰਨ ਲੱਗ ਪਏ ਤੇ ਜਨਾਨੀ ਦੇ ਵੀ ਗਲ ਪੈ ਗਏ, ਆਂਦੇ ਉਹਨਾਂ ਦੇ ਸੱਟਾਂ ਚਪੇੜਾਂ ਚਪੂੜਾਂ ਮਾਰਨ ਲੱਗ ਪਏ। ਬਸ ਇਹੀ ਹੋਇਆ ਜੀ ਇੱਥੇ। ਇਹ ਕਹਿੰਦੇ ਪਏ ਜੀ ਐਸਆਈ ਕੁਲਵਿੰਦਰ ਸਿੰਘ ਨਾਮ ਹੈਗਾ ਜੀ, ਇੱਕ ਹਰੀਸ਼ ਕੁਮਾਰ ਹੈਗਾ ਜੀ। ਮੰਗ ਇਹੋ ਜੀ, ਇਨਸਾਫ ਦਵਾਇਆ ਜਾਵੇ ਸਾਨੂੰ ਜੀ। ਜਿਹੜੇ ਜਨਾਨੀ ਦੇ ਕੱਪੜੇ ਪਾੜੇ ਜੀ, ਉਹ ਚਪੇੜਾਂ ਹੀ ਮਾਰੀਆਂ ਜੀ। ਇੱਕ ਜਨਾਨੀ ਦਾ ਆਪਰੇਸ਼ਨ ਆਇਆ ਜੀ, ਉਹਨੂੰ ਵੀ ਸੱਟਾਂ ਮਾਰੀਆਂ ਇਹਨਾਂ ਨੇ।
ਦੂਜੇ ਪਾਸੇ ਪੀਓ ਸਟਾਫ ਦੇ ਇੰਚਾਰਜ ਹਰੀਸ਼ ਸ਼ਰਮਾ ਦਾ ਕਹਿਣਾ ਹੈ ਕਿ ਉਹਨਾਂ ਦੀ ਔਰਤਾਂ ਨਾਲ ਸਿਰਫ ਧੱਕਾ ਮੁੱਕੀ ਹੋਈ ਹੈ, ਉਹਨਾਂ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ।
ਕੋਈ ਮਾਰਕਟਾਈ ਵਾਲਾ ਮਾਮਲਾ ਨਹੀਂ। ਅੱਜ ਕਚਹਿਰੀ ਦੇ ਵਿੱਚ ਸਾਡੇ ਪੀਓ ਸਟਾਫ ਦੇ ਕਰਮਚਾਰੀ ਕਿਸੇ ਕੰਮ ਦੇ ਸਬੰਧ ਵਿੱਚ ਕਚਹਿਰੀ ਕੋਰਟ 'ਚ ਗਏ ਸੀ। ਉੱਥੇ ਉਹਨਾਂ ਨੂੰ ਕਿਸੇ ਮੁਕੱਦਮੇ ਦਾ ਕੋਈ ਪੀਓ ਉੱਥੇ ਦਿਖਿਆ, ਜਿਹੜਾ ਉਹਨਾਂ ਨੇ ਉੱਥੇ ਪੁਲਿਸ ਪਾਰਟੀ ਨੇ ਉਹਨੂੰ ਪੀਓ ਨੂੰ ਪੁੱਛਿਆ ਵੀ ਤੈਨੂੰ ਅਸੀਂ ਵੈਰੀਫਾਈ ਕਰਨਾ ਤੇ ਤੂੰ ਸਾਡੇ ਨਾਲ ਸਾਡੀ ਚੌਂਕੀ ਚੱਲ। ਇਨ ਬਿਟਵੀਨ ਉਹਦੇ ਪਰਿਵਾਰ ਦੇ ਜੀ ਲੇਡੀਜ਼, ਕੋਈ ਪੰਜ ਚਾਰ ਲੇਡੀਜ਼ ਨਾਲ ਸੀ, ਕੋਈ ਛੋਟੇ ਛੋਟੇ ਬੱਚੇ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਸਾਡੇ ਲੜਕੇ ਨੂੰ ਅਹ, ਇਹਨਾਂ ਨੇ ਪੁਲਿਸ ਵਾਲੇ ਨੇ ਫੜਿਆ, ਉਹਦੇ ਦਰਮਿਆਨ ਉਹਨਾਂ ਨੇ ਉਹ ਪੁਲਿਸ ਵਾਲਿਆਂ ਨੂੰ ਕਹਿਣਾ ਸ਼ੁਰੂ ਕਰਤਾ ਵੀ ਇਹਨੂੰ ਛੱਡੋ ਜੀ। ਉਹਨਾਂ ਨੇ ਕਿਹਾ ਵੀ ਬੀਬੀ, ਅਸੀਂ ਇਹਦਾ ਵੈਰੀਫਾਈ ਕਰਨਾ, ਸਾਨੂੰ ਡਾਊਟ ਆ ਵੀ ਸਾਡੇ ਮੁਕੱਦਮੇ ਦੇ ਵਿੱਚ ਇਹ ਪੀਓ ਆ। ਉਹ ਇਨ ਬਿਟਵੀਨ ਉਹ ਲੇਡੀਜ਼ ਉਹਨਾਂ ਨੇ ਖਿੱਚਣਾ ਉਹਨੂੰ ਸ਼ੁਰੂ ਕਰਤਾ। ਉਧਰੋਂ ਸਾਡੇ ਮੁਲਾਜ਼ਮਾਂ ਨੇ ਉਹਨੂੰ ਕਿਹਾ ਵੀ ਤੂੰ ਚੌਂਕੀ ਚੱਲ। ਇਸੇ ਖਿੱਚਾ ਧੂਈ ਦੇ ਵਿੱਚ ਕੋਈ ਮਾੜਾ ਮੋਟਾ ਤਕਰਾਰ ਹੋਇਆ, ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਉਹਦੇ ਵਿੱਚ ਉੱਥੇ ਖੜੇ ਲੋਕ, ਪਬਲਿਕ ਦੇ ਲੋਕਾਂ ਨੇ ਵੀਡੀਓ ਬਣਾਉਣੀ ਸ਼ੁਰੂ ਕਰਤੀ, ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ।
ਬਹਰਹਾਲ ਪੀਓ ਸਟਾਫ ਆਪਣੀ ਸਫਾਈ ਵਿੱਚ ਜੋ ਵੀ ਕਹਿ ਰਿਹਾ ਹੋਵੇ, ਪਰ court complex ਵਿੱਚ ਜੇਕਰ ਇਸ ਤਰ੍ਹਾਂ ਦਾ ਸਲੂਕ ਇਹਨਾਂ ਵੱਲੋਂ ਕੀਤਾ ਗਿਆ ਤਾਂ ਹੋਰ ਥਾਵਾਂ ਤੇ ਤਾਂ ਰੱਬ ਹੀ ਰਾਖਾ। Amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।